ਰਾਜਪੁਰਾ ਦੇ ਗੁਰਦੁਆਰਾ ਸ਼੍ਰੀ ਸਿੰਘ ਸਭਾ ਸਾਹਿਬ ਵਿਖੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਜੋੜਾ ਘਰ ਵਿਖੇ ਸੰਗਤ ਦੇ ਜੋੜਿਆਂ ਦੀ ਕੀਤੀ ਸਫਾਈ ਅਤੇ ਲੰਗਰ ਘਰ ਵਿੱਚ ਵੀ ਨਿਭਾਈ ਸੇਵਾ।
2 ਦਸੰਬਰ ਨੂੰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਜੋ ਸੇਵਾ ਲਾਈ ਸੀ ਮੈਨੂੰ ਤੇ ਮੇਰੇ ਸਾਥੀਆਂ ਨੂੰ, ਅਸੀਂ ਉਹ ਨਿਭਾ ਰਹੇ ਹਾਂ। ਅੱਜ ਗੁਰਦੁਆਰਾ ਕੇਂਦਰੀ ਸਿੰਘ ਸਭਾ ਰਾਜਪੁਰਾ 'ਚ ਮੈਂ, ਕਿਉਂਕਿ ਮੇਰੇ ਇਲਾਕੇ ਦਾ ਗੁਰਦੁਆਰਾ, ਮੇਰਾ ਪਿੰਡ ਇੱਥੇ ਹੈ, ਤੇ ਸਿੰਘ ਸਾਹਿਬਾਨਾਂ ਦਾ ਹੁਕਮ ਸੀ ਵੀ ਆਪਣੇ ਪਿੰਡ ਜਾਂ ਆਪਣੇ ਇਲਾਕੇ ਵਿੱਚ। ਕੱਲ੍ਹ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਹਾਦਰਗੜ੍ਹ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਧਰਤੀ ਤੇ ਅਸੀਂ ਸੇਵਾ ਕੀਤੀ। ਉਹ ਤੋਂ ਪਹਿਲਾਂ ਦਰਬਾਰ ਸਾਹਿਬ ਗੁਰੂ ਰਾਮਦਾਸ ਸਰਾਂ ਦੇ ਵੀ ਸੇਵਾ ਕੀਤੀ, ਟਾਇਲਟ ਸੀ, ਤੇ ਅੱਜ ਇੱਥੇ ਗੁਰਦੁਆਰਾ ਕੇਂਦਰੀ ਸਿੰਘ ਸਭਾ ਰਾਜਪੁਰਾ ਕਰ ਰਹੇ ਹਾਂ। ਸੋ ਮੈਂ ਸਮਝਦਾ ਕਿ ਸੇਵਾ ਸਿਮਰਨ ਜੋ ਸਾਡੀ ਮਹਾਨ ਫਿਲਾਸਫੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਆਧਾਰ ਆ, ਸੇਵਾ ਕਰਕੇ ਸਿਮਰਨ ਕਰਕੇ ਮਨ ਨੂੰ ਸਕੂਨ ਆਉਂਦਾ ਤੇ ਜਾਣੇ ਅਣਜਾਣੇ ਜ਼ਿੰਦਗੀ 'ਚ ਬੰਦੇ ਤੋਂ ਜੋ ਗਲਤੀਆਂ ਹੁੰਦੀਆਂ ਨੇ, ਜਦੋਂ ਅਸੀਂ ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਗੁਰੂ ਘਰ ਵਿੱਚ ਆਉਂਦੇ ਹਾਂ, ਗੁਰੂ ਦੀ ਸੰਗਤ 'ਚ ਬਹਿੰਦੇ ਹਾਂ, ਤਾਂ ਕੁਦਰਤੀ ਤੌਰ ਤੇ ਸਾਨੂੰ ਕਿਤੇ ਨਾ ਕਿਤੇ ਉਹਨਾਂ ਗਲਤੀਆਂ ਦਾ ਪਛਤਾਵਾ ਹੁੰਦਾ ਔਰ ਅੱਗੇ ਲਈ ਮਤਲਬ ਸੇਵਾ ਸਿਮਰਨ ਕਰਨ ਦੀ ਪ੍ਰੇਰਨਾ ਮਿਲਦੀ ਹੈ। ਰਾਜਨੀਤੀ ਇੱਕ ਸੇਵਾ, ਇਹ ਵੱਖਰੀ ਗੱਲ ਆ, ਅੱਜ ਰਾਜਨੀਤੀ ਨੂੰ ਲੋਕਾਂ ਨੇ ਵਪਾਰ ਬਣਾ ਲਿਆ। ਇਹ ਵੱਖਰੀ ਗੱਲ ਆ, ਅੱਜ ਰਾਜਨੀਤੀ ਨੂੰ ਇੱਕ ਧੰਦੇ ਦੇ ਤੌਰ ਤੇ ਲੋਕ ਵਰਤਣ ਲੱਗ ਗਏ, ਪਰ ਅਸਲੀ ਮਾਇਨਿਆਂ ਵਿੱਚ ਰਾਜਨੀਤੀ ਜਿਹੜੀ ਇੱਕ ਸੇਵਾ ਹੈ ਔਰ ਮੈਂ ਜ਼ਿੰਦਗੀ ਦੇ ਵਿੱਚ ਰਾਜਨੀਤੀ ਨੂੰ ਸੇਵਾ ਮੰਨ ਕੇ ਤੁਰਿਆ, ਨਹੀਂ ਤਾਂ ਐਮਰਜੈਂਸੀ ਵੇਲੇ ਕਿੰਨੇ ਲਾਲਚ ਦਿੰਦੇ ਰਹੇ ਗਿਆਨੀ ਜੈਲ ਸਿੰਘ, ਉਸ ਸਮੇਂ ਦੇ ਮੁੱਖ ਮੰਤਰੀ। ਸਭ ਤੋਂ ਛੋਟੀ ਉਮਰ, ਸਭ ਤੋਂ ਸਖਤ ਕਾਨੂੰਨ ਦੇਸ਼ ਦਾ ਮੇਰੇ ਤੇ ਲਾਇਆ, ਪਰ ਮੈਂ ਲਾਲਚ ਤੇ ਡਰ ਭੈ ਤਿਆਗ ਕੇ ਸੇਵਾ ਨੂੰ ਰਾਜਨੀਤੀ ਵਿੱਚ ਆਪਣੇ ਬਜ਼ੁਰਗਾਂ ਤੋਂ ਸਿੱਖਿਆ ਸੀ, ਮੇਰੇ ਪਿਤਾ ਜੀ ਤੋਂ, ਕਿਉਂਕਿ ਸਾਡਾ ਪਿਛੋਕੜ ਜਿਹੜਾ ਹੈ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੇ ਜਥੇ ਤੋਂ ਮੇਰੇ ਮਾਤਾ ਜੀ ਨੇ, ਮੇਰੇ ਪਿਤਾ ਜੀ ਨੇ ਅੰਮ੍ਰਿਤ ਪਾਨ ਕੀਤਾ। ਉਹੀ ਗੁੜ੍ਹਤੀ ਸਾਨੂੰ ਮਿਲੀ, ਉਸੇ ਗੁੜ੍ਹਤੀ ਨੂੰ ਲੈ ਕੇ ਸੇਵਾ ਕਰਦੇ ਰਹੇ ਔਰ ਉਸ ਗੁੜ੍ਹਤੀ ਦਾ ਸਿੱਟਾ ਸੀ ਛੋਟੀ ਉਮਰ ਦੇ ਵਿੱਚ ਹੀ, ਸਭ ਤੋਂ ਛੋਟੀ ਉਮਰ 'ਚ ਮੈਂ ਵਜ਼ੀਰ ਵੀ ਬਣਿਆ। ਜੇ ਸਖਤ ਤੋਂ ਸਖਤ ਕਾਨੂੰਨ ਛੋਟੀ ਉਮਰ 'ਚ ਵੱਧ ਤੋਂ ਵੱਧ ਜਿਹੜਾ ਛੋਟੀ ਉਮਰ 'ਚ ਰਹੀਆਂ, ਤਾਂ ਸੁੱਖ ਵੀ ਮੇਰਾ ਖਿਆਲ ਸਭ ਤੋਂ ਛੋਟੀ ਉਮਰ ਦੇ ਵਿੱਚ ਮੈਨੂੰ ਮਿਲੇ। ਸਭ ਤੋਂ ਛੋਟੀ ਉਮਰ 'ਚ ਵਜ਼ੀਰ ਬਣਿਆ, ਸਭ ਤੋਂ ਵੱਡਾ ਮਹਿਕਮਾ ਪੰਜਾਬ ਦਾ ਮਿਲਿਆ ਤੇ ਮਹਿਕਮਾ ਮਿਲ ਕੇ ਵੀ ਸਮੇਂ ਦੀਆਂ ਸਰਕਾਰਾਂ ਦੇ ਜ਼ਬਰ ਤੇ ਨਿਆਂ ਰਵੀਰੋ ਵਰਗਿਆਂ ਨਾਲ ਟੱਕਰ ਲਈ। ਰਵੀਰੋ ਵਰਗਿਆਂ ਦੀ ਜਿਹੜੀ ਆਲਮ ਸੈਨਾ ਬਣਾਉਣ ਦੀ ਯੋਜਨਾ ਸੀ, ਉਹ ਫੇਲ ਕੀਤੀ। ਝੂਠੇ ਪੁਲਿਸ ਮੁਕਾਬਲੇ ਘੁਰਕੀ ਨਾਲ ਹੋਣ ਤੋਂ ਰੋਕੇ, ਭਾਵੇਂ ਆਪਣੇ ਪਿੰਡੇ 'ਤੇ ਦਰਦ ਹੰਢਾਇਆ। ਸੋ ਅੱਜ ਵੀ ਅਸੀਂ ਮਹਿਸੂਸ ਕਰਦੇ ਹਾਂ ਕਿ ਪੰਜਾਬ ਦੇ ਹਾਲਾਤ ਬੜੇ ਨਾਜ਼ੁਕ ਨੇ। ਪੰਜਾਬ ਨਸ਼ਿਆਂ ਦੇ ਸਮੁੰਦਰ 'ਚ ਡੁੱਬਿਆ ਪਿਆ। ਪੰਜਾਬ ਦੀ ਕਿਸਾਨੀ ਦਿਨ ਦਿਹਾੜੇ ਲੁੱਟ ਲਈ, 2-200, 3-300 ਰੁਪਈਆ ਕਿਸਾਨਾਂ ਦੀਆਂ ਜੇਬਾਂ 'ਚ ਲੁੱਟ ਲਿਆ। ਕੋਈ ਬੋਲਿਆ ਤੱਕ ਨਹੀਂ, ਕਿਸੇ ਨੇ ਸੀ ਤੱਕ ਨਹੀਂ ਕੀਤੀ, ਕਿਸੇ ਨੇ ਹਾਅ ਦਾ ਨਾਅਰਾ ਤੱਕ ਨਹੀਂ ਮਾਰਿਆ। ਪਹਿਲੀ ਵਾਰੀ ਹੋਊਗਾ ਵੀ ਦਿਨ ਦਿਹਾੜੇ ਡਾਕਾ ਕਿਸਾਨਾਂ ਦੀ ਜੇਬਾਂ 'ਤੇ ਪਿਆ ਹੋਵੇ, ਕਿਸੇ ਨੇ ਮਦਦ ਦੇ ਲਈ ਆਵਾਜ਼ ਵੀ ਨਾ ਮਾਰੀ ਹੋਵੇ। ਅੱਜ ਪੰਜਾਬ ਜਾਣੀ ਬੇਸਹਾਰਾ ਹੋਇਆ ਪਿਆ। ਪੰਜਾਬ ਦੀ ਰਾਜਧਾਨੀ ਤੇ ਕਬਜ਼ਾ, ਪੰਜਾਬ ਦੇ ਪਾਣੀਆਂ ਤੇ ਕਬਜ਼ਾ, ਪੰਜਾਬ ਦੇ ਹੱਕ ਖੋਹੇ ਜਾ ਰਹੇ ਨੇ ਤੇ ਕੋਈ ਬੋਲਣ ਵਾਲਾ ਹੀ ਨਹੀਂ ਹੈ। ਸੋ ਅੱਜ ਇੱਕ ਮਜ਼ਬੂਤ ਪੰਜਾਬੀਆਂ ਦੀ ਪਾਰਟੀ ਦੀ ਲੋਕ ਆਸ ਉਮੀਦ ਕਰਦੇ ਆ। ਅੱਜ ਜਿਹੜੀ ਸਿੰਘ ਸਾਹਿਬਾਨਾਂ ਨੇ ਪੰਜ ਮੈਂਬਰ, ਸੱਤ ਮੈਂਬਰੀ ਕਮੇਟੀ ਬਣਾਈ ਹੈ ਔਰ ਉਹ ਕਮੇਟੀ ਤੋਂ ਅਸੀਂ ਆਸ ਕਰਦੇ ਹਾਂ ਕਿ ਐਸੇ ਨੋਰਮਸ ਤੈਅ ਕਰਕੇ ਕਿ ਪੁਰਾਣੀਆਂ ਰਹੁ ਰੀਤਾਂ ਤੇ, ਪੁਰਾਣੇ ਰਿਵਾਜਾਂ ਤੇ ਔਰ ਪੁਰਾਣੀ ਵਿਰਾਸਤ ਜਿਹੜੀ ਅਕਾਲੀ ਦਲ ਦੀ ਆ, ਉਹਦੇ ਤੇ ਚੱਲਣ ਵਾਲੇ ਆਗੂ ਜਿਹੜੇ ਨੇ, ਉਹਨਾਂ ਦੀ ਤਲਾਸ਼ ਕਰਕੇ ਮਤਲਬ ਇੱਕ ਅੱਛੀ ਲੀਡਰਸ਼ਿਪ ਜਿਹੜੀ ਆ ਪੰਜਾਬ ਤੇ ਦੇਸ਼ ਤੇ ਪੰਥ ਨੂੰ ਪ੍ਰੋਵਾਈਡ ਕਰ ਸਕੇਗੀ। ਦੇਖੋ, ਅੱਜ ਆਖਰੀ ਦਿਨ ਆ। ਸਿੰਘ ਸਾਹਿਬਾਨਾਂ ਨੇ ਜਿਹੜਾ ਕਿਹਾ ਸੀ ਕਿ ਜਿਨ੍ਹਾਂ ਨੇ ਵੀ ਅਸਤੀਫੇ ਦਿੱਤੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਮੇਤ, ਉਹ ਪ੍ਰਵਾਨ ਕਰ ਲਏ ਜਾਣ, ਔਰ ਮੈਨੂੰ ਆਸ ਆ ਵੀ ਉਹ ਲਾਜ਼ਮੀ ਕਰਨਗੇ, ਕਿਉਂਕਿ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਤੇ ਚਲੇ ਗਏ, ਸ੍ਰੀ ਅਕਾਲ ਤਖਤ ਸਾਹਿਬ ਤੇ ਹੁਕਮਾਂ ਦੇ ਅਨੁਸਾਰ ਸੇਵਾ ਕਰ ਰਹੇ ਨੇ, ਤੇ ਫਿਰ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਤਿਆਗ ਵੀ ਦਿਖਾਉਣਗੇ ਦਿਖਾਉਣਗੇ। ਇਹ ਜਥੇਦਾਰ ਸਾਹਿਬਾਨਾਂ ਦਾ ਫਰਮਾਨ ਜਿਹੜਾ ਪੰਥ ਦੀਆਂ ਭਾਵਨਾਵਾਂ ਅਨੁਸਾਰ ਆ, ਉਹ ਸਵੀਕਾਰ ਕਰਨਾ ਹੀ ਕਰਨਾ ਪਏਗਾ।
ਜਿਹੜਾ ਢਾਂਚਾ ਗਠਿਤ ਹੋ ਸਾਰਾ ਤਿਆਰ ਕਰਨਾ ਚਾਹੀਦਾ ਨੇ, ਉਹਦੇ ਵਿੱਚ ਮਰਿਆਦਾ ਵੀ ਦੇਖਣੀ।
ਪੰਥ ਦੇ ਪੰਥ ਨੂੰ ਲੈ ਕੇ ਚੱਲਦੇ, ਸਿਆਸਤ ਵੀ ਕਰਦੇ।
ਕਿਉਂਕਿ ਕੁਦਰਤੀ ਤੌਰ ਤੇ ਕਿ ਜਿੱਥੇ ਵੀ ਨੁਕਸਾਨ ਹੋਏ ਨੇ, ਜਿਨ੍ਹਾਂ ਗਲਤੀਆਂ ਦਾ ਸ਼ਰੇਆਮ ਸਾਹਮਣੇ ਸੰਗਤ ਦੇ ਵਿੱਚ ਕਬੂਲ ਕੀਤੀਆਂ ਗਈਆਂ। ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸੀ ਅਕਾਲੀ ਦਲ ਦੇ, ਪਾਰਟੀ ਦੇ ਜਿਹੜੇ ਨੁਕਸਾਨ ਹੋਏ ਤੇ ਹੁਣ ਅੱਗੇ ਲਈ ਉਹ ਨਾ ਹੋਣ, ਉਹਨਾਂ ਦੀ ਭਰਪਾਈ ਕੀਤੀ ਜਾਵੇ। ਇਹ ਕੁਦਰਤੀ ਤੌਰ ਤੇ ਜਿਹੜੀ ਉਹ ਕਮੇਟੀ ਬਣੀ ਆ, ਉਹ ਕਮੇਟੀ ਉਸ ਤਰ੍ਹਾਂ ਦੇ ਨੋਰਮਸ ਤੈਅ ਕਰੇਗੀ ਜਿਹੜੀ ਆਸ ਉਮੀਦ ਲੋਕ ਅਕਾਲੀਆਂ ਤੋਂ ਲਾਈ ਬੈਠੇ ਨੇ। ਜਿਸ ਤਰ੍ਹਾਂ ਦੀ ਲੋਕਾਂ ਨੂੰ ਉਮੀਦ ਆ ਕਿ ਅਕਾਲੀ ਕਿਹੋ ਜਿਹੇ ਹੋਣੇ ਚਾਹੀਦੇ ਨੇ, ਅਕਾਲੀਆਂ ਦੀ ਸੋਚ ਕਿਹੋ ਜਿਹੀ ਹੋਣੀ ਚਾਹੀਦੀ ਆ, ਅਕਾਲੀ ਲੀਡਰ ਜਿਹੜੇ ਨੇ ਉਹਨਾਂ ਦਾ ਪਿਛੋਕੜ ਕਿਹੋ ਜਿਹਾ ਹੋਣਾ ਚਾਹੀਦਾ। ਮਤਲਬ ਜਿਨ੍ਹਾਂ ਦਾ ਅਕਾਲੀ ਦਲ ਦੇ ਸੰਘਰਸ਼ਾਂ ਵਿੱਚ ਕੋਈ ਯੋਗਦਾਨ ਹੋਏਗਾ, ਅਕਾਲੀ ਸੰਘਰਸ਼ਾਂ ਵਿੱਚ ਜਿਨ੍ਹਾਂ ਨੇ ਕੋਈ ਮਾਰਾਂ ਖਾਧੀਆਂ ਜਾਂ ਨੁਕਸਾਨ ਉਠਾਏ ਨੇ, ਜੇ ਉਸ ਔਰ ਉਹਨਾਂ ਦੀ ਦਿੱਖ ਪੰਥਕ ਹੋਏਗੀ, ਸੋਚ ਪੰਥਕ ਹੋਏਗੀ ਔਰ ਪੰਜਾਬ ਤੇ ਪੰਥ ਦੇ ਭਲੇ ਲਈ ਜੂਝਣ ਦੀ ਜਿਨ੍ਹਾਂ ਦੇ ਵਿੱਚ ਸ਼ਕਤੀ ਹੋਏਗੀ, ਉਸ ਤਰ੍ਹਾਂ ਦੀ ਲੀਡਰਸ਼ਿਪ ਨੂੰ ਇਹ ਜਿਹੜੀ ਕਮੇਟੀ ਆ ਅੱਗੇ ਲਿਆਉਣ ਦੇ ਵਿੱਚ ਯਤਨ ਕਰੇਗੀ। ਫੇਰ ਹੀ ਲੋਕਾਂ ਦੀ ਤਸੱਲੀ ਹੋਏਗੀ, ਤਾਂ ਹੀ ਅਕਾਲੀ ਦਲ ਮੁੜ ਕੇ ਮੁੜ ਉਹਨਾਂ ਲੀਹਾਂ ਤੇ ਚੱਲ ਸਕੇਗਾ। ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਹਮਲਾ ਹੋਇਆ, ਉਹਦੀ ਅਸੀਂ ਘੋਰ ਨਿੰਦਾ ਕਰਦੇ ਹਾਂ। ਵੈਸੇ ਤਾਂ ਕਿਸੇ ਥਾਂ ਇਸ ਤਰ੍ਹਾਂ ਦਾ ਹਮਲਾ ਹੋਵੇ ਤਾਂ ਕੁਦਰਤੀ ਤੌਰ ਤੇ ਉਹਦੀ ਪੀੜਾ, ਉਹਦੀ ਜੀਵ ਜ਼ਿਆਦਾ। ਸੋ ਇਸ ਕਰਕੇ ਅਸੀਂ ਉਹਦੀ ਸਖਤ ਸ਼ਬਦਾਂ 'ਚ ਕੇਵਲ ਨਿੰਦਾ ਹੀ ਨਹੀਂ ਕਰਦੇ, ਬਲਕਿ ਅਸੀਂ ਮੰਗ ਵੀ ਕਰਦੇ ਹਾਂ ਕਿ ਉੱਚ ਪੱਧਰੀ ਜਾਂਚ ਹੋਵੇ, ਜੁਡੀਸ਼ਰੀ ਇਨਕੁਆਇਰੀ ਹੋਵੇ, ਤੱਥ ਸਾਹਮਣੇ ਆਉਣ ਔਰ ਅਸਲੀ ਕਾਰਨ ਲੱਭੇ ਜਾਣ, ਅਸਲੀ ਵਿਅਕਤੀ ਲੱਭੇ ਜਾਣ, ਤਾਂ ਕਿ ਇਸ ਕਿਸਮ ਦੀਆਂ ਮੰਦਭਾਗੀ ਘਟਨਾਵਾਂ ਮੁੜ ਕੇ ਪੰਜਾਬ ਦੀ ਧਰਤੀ ਤੇ ਨਾ ਵਾਪਰਨ। ਕਿਉਂਕਿ ਪੰਜਾਬ ਨੇ ਪਿੱਛੇ ਬੜਾ ਦਰਦ ਹੰਢਾਇਆ, ਪੰਜਾਬ ਨੇ ਬੜਾ ਸੇਕ ਝੱਲਿਆ। ਪੰਜਾਬ ਨਹੀਂ ਚਾਹੁੰਦਾ ਮੁੜ ਕੇ ਉਹਨਾਂ ਹਾਲਾਤਾਂ ਵਿੱਚ ਮੁੜ ਕੇ ਪੰਜਾਬ ਨੂੰ ਧੱਕਿਆ ਜਾਵੇ। ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਪੰਜਾਬ ਵਿੱਚ ਅਰਾਜਕਤਾ ਦਾ ਮਾਹੌਲ ਜਿਹੜਾ ਹੈ ਉਹਨੂੰ ਖਤਮ ਕਰੇ, ਪੰਜਾਬ ਵਿੱਚ ਅਮਨ ਭਾਈਚਾਰਕ ਸਾਂਝ ਲਿਆਵੇ, ਪੰਜਾਬ ਦੇ ਵਿੱਚ ਜਿਹੜੀ ਅੱਜ ਖੜੋਤ ਆ ਆਰਥਿਕ ਪੱਖੋਂ ਖੜ੍ਹੀ ਹੋਈ ਆ, ਉਹਨੂੰ ਵੀ ਖਤਮ ਕੀਤਾ ਜਾਵੇ।
ਲੜਾਈ
प्रॉपर्टी बेचने और खरीदने के लिए संपर्क करें फेयर डील प्रॉपर्टीज।